ਧੰਨ ਗੁਰੂ ਰਾਮਦਾਸ ਮਹਾਰਾਜ ਜੀ ਆਪਣੀ ਰਸਨਾ ਤੋਂ ਫਰਮਾਉਣਾ ਕਰਦੇ ਨੇ, ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ। ਹੇ RAM ਰਾਜੇ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਿਨ੍ਹਾਂ ਦੇ ਅੰਦਰ ਤੇਰੇ ਪ੍ਰਤੀ ਪ੍ਰੀਤ ਹੈ, ਪ੍ਰੇਮ ਹੈ, ਜਿਹੜੇ ਤੇਰੇ ਨਾਲ ਜੁੜੇ ਹੋਏ ਨੇ, ਅਸਲ ਦੇ ਵਿੱਚ ਉਹ ਜਿਹੜੇ ਮਨੁੱਖ ਨੇ, ਉਹ ਇਨਸਾਨ ਨੇ, ਉਹ ਸੌ ਘੜ ਨੇ, ਚੰਗੇ ਘੜੇ ਹੋਏ ਨੇ, ਉਹਨਾਂ ਦਾ ਬੜਾ ਸੋਹਣਾ ਜੀਵਨ ਹੈ, ਸੁਚੱਜੇ ਨੇ, ਉਹ ਸਿਆਣੇ ਨੇ, ਸਮਝਦਾਰ ਨੇ। ਉਮਰਾਂ ਦੇ ਨਾਲ ਸੰਬੰਧ ਨਹੀਂ ਰੱਖਦਾ। ਅਸੀਂ ਕਹਿੰਦੇ ਹਾਂ ਵੀ ਬੰਦਾ ਉਮਰ ਦੇ ਨਾਲ ਸਿਆਣਾ ਹੁੰਦਾ, ਇਹ ਸਾਡਾ ਵਹਿਮ ਹੈ। ਕਈ ਵਾਰੀ ਸਾਰੀਆਂ ਸਾਰੀਆਂ ਉਮਰਾਂ ਲੰਘ ਜਾਂਦੀਆਂ ਨੇ, ਦਾੜ੍ਹੀਆਂ ਚਿੱਟੀਆਂ ਹੋ ਜਾਂਦੀਆਂ ਨੇ, ਬੁੱਢੇ ਹੋ ਜਾਂਦੇ ਨੇ, ਸੱਚ ਜਾਣੋ ਸਿਆਣੇ ਨਹੀਂ ਬਣਦੇ। ਆਖੋ ਸਤਨਾਮ। ਕਈ ਵਾਰ ਕਈਆਂ ਦੇ ਦਾੜ੍ਹੀ ਵੀ ਨਹੀਂ ਆਉਂਦੀ ਤੇ ਗੁਰੂ ਪਿਆਰਿਓ ਉਹ ਵੀ ਸਿਆਣੇ ਬਣ ਜਾਂਦੇ ਨੇ। ਛੋਟੀ ਛੋਟੀ ਉਮਰ ਦੇ ਵਿੱਚ ਸਿਆਣੀਆਂ ਗੱਲਾਂ ਕਰਦੇ ਨੇ। ਅਸਲ ਦੇ ਵਿੱਚ ਸਿਆਣੇ ਵੀ ਉਹਨਾਂ ਨੂੰ ਆਖਿਆ ਜਾਂਦਾ, ਸਮਝਦਾਰ ਵੀ ਉਹਨਾਂ ਨੂੰ ਆਖਿਆ ਜਾਂਦਾ ਜਿਨ੍ਹਾਂ ਦੇ ਅੰਦਰ ਸਿਆਣਪ ਹੈ, ਅਕਲ ਹੈ, ਸਮਝ ਹੈ, ਗੁਰੂ ਦੀ ਦਿੱਤੀ ਹੋਈ ਮੱਤ ਹੈ। ਗੁਰਸਿੱਖੀ ਦੇ ਵਿੱਚ, ਗੁਰਮਤਿ ਦੇ ਵਿੱਚ ਉਹਨੂੰ ਸਿਆਣਾ ਆਖਿਆ ਗਿਆ, ਸੁਘੜ ਆਖਿਆ ਗਿਆ, ਜਿਹਦੇ ਅੰਦਰ ਚੰਗੀ ਜੀਵ ਜੀਵਨ ਜੁਗਤ ਹੈ, ਗੁਰੂ ਦਾ ਉਪਦੇਸ਼ ਹੈ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਹੇ RAM ਰਾਜੇ, ਜਿਨ੍ਹਾਂ ਦੇ ਅੰਦਰ ਤੇਰੇ ਨਾਲ ਪ੍ਰੀਤ ਹੈ, ਤੇਰੇ ਨਾਲ ਅੰਦਰੋਂ ਜੁੜੇ ਹੋਏ ਨੇ, ਸਾਡੀ ਨਜ਼ਰਾਂ ਦੇ ਵਿੱਚ ਉਹੀ ਸੁਚੱਜੇ, ਸਿਆਣੇ ਤੇ ਸਮਝਦਾਰ ਮਨੁੱਖ ਨੇ। ਤੇ ਸਤਿਗੁਰ ਕਹਿੰਦੇ ਇਹ ਜੇ ਮਨੁੱਖ ਜਿਹੜੇ ਰੱਬ ਦੀ ਨਜ਼ਰਾਂ ਦੇ ਵਿੱਚ ਪ੍ਰਵਾਨ ਨੇ, ਉਹਨਾਂ ਬਾਰੇ ਗੱਲ ਕੀਤੀ ਹੈ ਅੱਗੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਜੇ ਕਿਤੇ ਉਹ ਲੁਕਾਈ ਦੇ ਵਿੱਚ ਫਸ ਕੇ, ਕਿਉਂਕਿ ਸਮਾਜ ਦੇ ਵਿੱਚ ਵਿਚਰਦੇ ਨਾ, ਦੁਨੀਆ ਦੇ ਵਿੱਚ ਵਿਚਰਦੇ ਨੇ, ਕਈ ਵਾਰ ਮੂੰਹ ਦੇ ਵਿੱਚੋਂ ਜੇ ਅਪਸ਼ਬਦ ਵੀ ਨਿਕਲ ਜਾਣ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਗਲਤੀ ਨਾਲ ਕੋਈ ਐਸਾ ਸ਼ਬਦ ਨਿਕਲ ਜਾਵੇ ਜੀ ਦੂਜੇ ਦੇ ਮਨ ਨੂੰ ਠੇਸ ਪਹੁੰਚ ਜਾਵੇ, ਤਾਂ ਸਤਿਗੁਰ ਕਹਿੰਦੇ ਭੀ ਖਰੇ ਹਰ ਭਾਣੇ, ਫਿਰ ਵੀ ਉਹ ਰੱਬ ਦੀ ਨਜ਼ਰਾਂ ਦੇ ਵਿੱਚ ਮਨੁੱਖ ਪ੍ਰਵਾਨ ਨੇ, ਕਿਉਂਕਿ ਉਹ ਦਿਲੋਂ ਨਹੀਂ ਕਿਸੇ ਨੂੰ ਮਾੜਾ ਬੋਲਦੇ, ਦਿਲੋਂ ਨਹੀਂ ਉਹ ਕਿਸੇ ਨੂੰ ਠੇਸ ਪਹੁੰਚਾਉਂਦੇ। ਹਾਂ, ਦੁਨੀਆ ਦੇ ਵਿੱਚ ਬਾਹਰੋਂ ਬਾਹਰ ਵਿਚਰਦਿਆਂ ਹੋਇਆਂ ਕਈ ਵਾਰ ਇਹ ਜੀਭ ਤੋਂ ਗੱਲ ਨਿਕਲ ਜਾਵੇ ਵੱਖਰੀ ਹੈ, ਪਰ ਦਿਲੋਂ ਨੁਕਸਾਨ ਨਹੀਂ ਕਰਦੇ। ਆਖੋ ਸਤਨਾਮ। ਕਹਿੰਦੇ ਉਹ ਮਨੁੱਖ ਜਿਹੜੇ ਰੱਬ ਨਾਲ ਜੁੜੇ ਹੋਏ ਨੇ ਫਿਰ ਵੀ ਪ੍ਰਵਾਨ ਨੇ। ਤੁਸੀਂ ਵੇਖਿਆ ਹੋਣਾ ਕਈ ਮਹਾਂਪੁਰਖ, ਕਈ ਸਾਧੂ, ਕਈ ਮਹਾਤਮਾ, ਕਈ ਰੰਗੀਆਂ ਰੂਹਾਂ ਜਿਹੜਾ ਹਰ ਵੇਲੇ ਰੱਬ ਦੇ ਨਾਲ, ਅਕਾਲ ਪੁਰਖ ਦੇ ਨਾਲ ਜੁੜੇ ਰਹਿੰਦੇ ਨੇ, ਸਤਿਗੁਰ ਦਾ ਗੁਣ ਗਾਇਨ ਕਰਦੇ ਨੇ। ਆਪਾਂ ਕਈ ਵਾਰੀ ਵੇਖਦੇ ਹਾਂ ਨਾ ਵੀ ਭਾਈ ਉੱਦਾਂ ਤਾਂ ਇਹ ਗੁਰੂ ਨਾਲ ਜੁੜਿਆ ਹੋਇਆ, ਪਰ ਬਾਹਰੋਂ ਬੜਾ ਤੱਤਾ ਬੋਲਦਾ। ਜਦੋਂ ਮਿਲਣ ਜਾਈਏ ਕਹਿ ਦਿੰਦਾ ਮੈਨੂੰ ਮੱਥਾ ਨਾ ਟੇਕੋ, ਜੇ ਮੱਥਾ ਟੇਕਣਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਟੇਕੋ, ਮੇਰੇ ਅੱਗੇ ਮੱਥਾ ਨਹੀਂ ਟੇਕਣਾ, ਘੂਰ ਕੇ ਬੋਲ ਦਿੰਦੇ ਨੇ ਨਾ। ਤੇ ਗੁਰੂ ਪਿਆਰਿਓ, ਅਸਲ ਦੇ ਵਿੱਚ ਉਹਨਾਂ ਦੇ ਅੰਦਰ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਤੀ ਸ਼ਰਧਾ ਹੈ, ਭਾਵਨਾ ਹੈ, ਪ੍ਰੇਮ ਹੈ, ਇੱਜ਼ਤ ਹੈ। ਉਹ ਨਹੀਂ ਚਾਹੁੰਦੇ ਕਿ ਗੁਰੂ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਆ ਕੋਈ ਸਾਨੂੰ ਮੱਥਾ ਟੇਕੇ। ਅਸੀਂ ਤਾਂ ਗੁਰੂ ਤੋਂ ਛੋਟੇ ਆ ਨਾ, ਗੁਰੂ ਦੇ ਦਰ ਦੇ ਕੂਕਰ ਆ ਨਾ, ਸੇਵਕ ਆ, ਅਸੀਂ ਗੁਰੂ ਤੋਂ ਵੱਡੇ ਥੋੜ੍ਹੀ ਆ, ਗੁਰੂ ਵੱਡਾ ਹੈ, ਇਸ ਕਰਕੇ ਸਾਨੂੰ ਮੱਥਾ ਨਹੀਂ ਟੇਕਣਾ। ਕਈ ਮਹਾਂਪੁਰਖ ਘੂਰ ਕੇ ਵੀ ਬੋਲ ਦਿੰਦੇ ਨੇ, ਕਈ ਆਪਣੀ ਜ਼ੁਬਾਨ ਦੇ ਨਾਲ ਕਹਿ ਦਿੰਦੇ ਨੇ ਉਹ ਤੂੰ ਸੇਵਾ ਕਿਉਂ ਨਹੀਂ ਕਰਦਾ, ਕਰੜੇ ਬਚਨ ਬੋਲਦੇ ਨੇ, ਪਰ ਅੰਦਰੋਂ ਕਰੜੇ ਨਹੀਂ ਹੁੰਦੇ, ਅੰਦਰੋਂ ਭੈੜੇ ਸ਼ਬਦ ਨਹੀਂ ਹੁੰਦੇ, ਮੂੰਹੋਂ ਬੋਲਦੇ ਨੇ ਕਿ ਭਾਈ ਇਹਦਾ ਭਲਾ ਹੋ ਜਾਵੇ। ਜੇ ਉਹ ਐਸੇ ਸ਼ਬਦ ਬੋਲਦੇ ਨੇ ਨਾ, ਤਾਂ ਗੁਰੂ ਪਿਆਰਿਓ ਰੱਬ ਨੂੰ ਪ੍ਰਵਾਨ ਨੇ। ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਣ ਨਿਮਾਣੇ। ਜਿਹੜੇ ਰੱਬ ਦੇ ਸੰਤ ਨੇ, ਰੱਬ ਦੇ ਸੇਵਕ ਨੇ, ਰੱਬ ਨਾਲ ਜੁੜੇ ਹੋਏ ਮਨੁੱਖ ਨੇ, ਉਹਨਾਂ ਨੂੰ ਰੱਬ ਤੋਂ ਬਿਨਾਂ ਹੋਰ ਕੋਈ ਥਾਂ ਮਤਲਬ ਸਹਾਰਾ ਹੀ ਨਹੀਂ ਹੈ, ਆਸਰਾ ਹੀ ਨਹੀਂ ਹੈ। ਉਹਨਾਂ ਦਾ ਆਸਰਾ ਇੱਕੋ ਇੱਕ ਹੈ, ਉਹ ਹੈ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਪਰਮੇਸ਼ਰ। ਹਰ ਮਾਣ ਨਿਮਾਣੇ, ਉਹ ਜਿਹੜੇ ਮਾਣ ਦੇ ਵਿੱਚ ਨੇ, ਨਿਮਾਣੇ ਨੇ, ਨੀਵੇਂ ਰਹਿਣ ਵਾਲੇ ਨੇ, ਨਿਮਰਤਾ ਦੇ ਵਿੱਚ ਰਹਿਣ ਵਾਲੇ ਨੇ, ਉਹਨਾਂ ਦੀ ਗੱਲ ਕੀਤੀ ਹੈ। ਜਨ ਨਾਨਕ ਨਾਮ ਦੀਵਾਨ ਹੈ, ਹਰ ਤਾਣ ਸਤਾਣੇ। ਹੇ ਨਾਨਕ, ਜਨ ਨਾਨਕ ਸੇਵਕ ਨਾਨਕ ਆਖਦਾ ਹੈ, ਨਾਮ ਦੀਵਾਨ ਹੈ। ਦੀਵਾਨ ਦਾ ਮਤਲਬ ਹੁੰਦਾ ਕਚਹਿਰੀ, ਜਿੱਥੇ ਫਰਿਆਦਾਂ ਸੁਣੀਆਂ ਜਾਣ। ਹੇ ਨਾਨਕ, ਇਹ ਜਿਹੇ ਮਨੁੱਖ ਨੇ ਨਾ ਜਿਹੜੇ ਜਿਹੜੇ ਰੱਬ ਨਾਲ ਜੁੜੇ ਹੋਏ ਨੇ, ਹਰ ਵਕਤ ਗੁਰੂ ਨਾਲ ਇੱਕਮਿਕ ਹੋਏ ਹੋਏ ਮਨੁੱਖ ਨੇ ਨਾ, ਉਹਨਾਂ ਦਾ ਤਾਂ ਜਿਹੜਾ ਦੀਵਾਨ ਹੈ, ਸਹਾਰਾ ਹੈ, ਉਹ ਪਰਮਾਤਮਾ ਦਾ ਨਾਮ ਹੈ। ਤਾਣ ਸਤਾਣੇ, ਉਹਨਾਂ ਨੂੰ ਹਮੇਸ਼ਾ ਸਤਾਣੇ ਦਾ ਮਤਲਬ ਹੈ ਤਾਕਤ, ਬਲ। ਤਾਣ ਮਤਲਬ ਤਾਕਤ। ਉਹਨਾਂ ਨੂੰ ਹਮੇਸ਼ਾ ਰੱਬ ਦੇ ਨਾਮ ਦਾ ਬਲ ਰਹਿੰਦਾ ਹੈ, ਸਹਾਰਾ ਰਹਿੰਦਾ ਹੈ, ਤਾਕਤ ਰਹਿੰਦੀ ਹੈ। ਇੱਕ ਗੱਲ ਹੈ, ਜਿਹੜਾ ਮਨੁੱਖ ਰੱਬ ਨਾਲ ਜੁੜ ਜਾਂਦਾ ਨਾ, ਤੇ ਗੁਰੂ ਪਿਆਰਿਓ ਜੀਵਨ ਵੀ ਸਵਾਰ ਲੈਂਦਾ ਹੈ। ਮਨੁੱਖ ਦੋ ਤਰ੍ਹਾਂ ਦੇ ਨੇ, ਮਨੁੱਖ ਇੱਕੋ ਹੀ ਹੈ, ਉਹਦੇ ਅੰਦਰ ਜਿਹੜੀ ਬਿਰਤੀ ਹੈ ਨਾ, ਉਹ ਦੋ ਤਰ੍ਹਾਂ ਦੀ ਕਈ ਵਾਰ ਕੰਮ ਕਰਦੀ ਹੈ। ਜਦੋਂ ਕਿਸੇ ਮਨੁੱਖ 'ਤੇ ਦੁੱਖ ਦਾ ਸਮਾਂ ਆ ਜਾਵੇ, ਭੀੜ ਪੈ ਜਾਵੇ, ਜਾਂ ਤਾਂ ਉਹ ਰੱਬ ਨੂੰ ਯਾਦ ਕਰੇਗਾ, ਜਾਂ ਉਹ ਰੱਬ ਨੂੰ ਗਾਲਾਂ ਕੱਢੇਗਾ ਵੀ ਰੱਬਾ ਇਹ ਸਮਾਂ ਕਿਉਂ ਲਿਆਂਦਾ। ਮਾੜੇ ਤੋਂ ਮਾੜਾ ਸਮਾਂ ਵੀ ਆ ਜਾਵੇ ਤੇ ਗੁਰੂ ਪਿਆਰਿਓ, ਜਿਹੜੇ ਰੱਬ ਨੂੰ ਮੰਨਣ ਵਾਲੇ ਹੁੰਦੇ ਨੇ ਉਹਦੇ ਭਾਣੇ ਵਿੱਚ ਚੱਲਦੇ ਨੇ, ਹੁਕਮ ਦੇ ਵਿੱਚ ਚੱਲਦੇ ਨੇ। ਤੇ ਜਿਹੜੇ ਸਾਡੇ ਵਰਗੇ ਮਨਮੁਖ ਹੁੰਦੇ ਨੇ ਉਹ ਫਿਰ ਰੱਬ ਨੂੰ ਤਾਨੇ ਮਿਹਣੇ ਹੀ ਮਾਰਦੇ ਨੇ। ਤੇ ਗੁਰੂ ਪਿਆਰਿਓ, ਉਹ ਫਿਰ ਰੱਬ ਦੇ ਅੰਦਰੋਂ ਅੰਦਰੀ ਵੈਰੀ ਬਣ ਜਾਂਦੇ ਨੇ, ਸ਼ਰੀਕ ਬਣ ਜਾਂਦੇ ਨੇ। ਰੱਬ ਦੇ ਸ਼ਰੀਕ ਕੋਈ ਬਾਹਰੋਂ ਥੋੜ੍ਹੀ ਪੈਦਾ ਹੁੰਦੇ ਨੇ, ਉਹ ਅੰਦਰੋਂ ਹੀ ਬਣ ਜਾਂਦੇ ਨੇ।